ਅਸੀਂ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਜੀ। ਆ ਦੇਖੋ, ਉਸ ਪੁਲ ਤੋਂ। ਪਹਿਲਾਂ ਉਹ ਪੁਲ ਇੱਧਰ ਹੁੰਦਾ ਸੀ ਪਿਛਲੇ ਪਾਸੇ, ਉਹ ਦਿਖਦਾ ਹੋਊਗਾ ਤੁਹਾਨੂੰ, ਰੱਸੀਆਂ ਬੰਨ੍ਹੀਆਂ ਸਾਹਮਣੇ। ਉਹ ਟੁੱਟ ਗਿਆ ਸੀ ਕਿਸੇ ਕਾਰਨ ਹਨਾ। ਹੁਣ ਇੱਧਰ ਇੱਕ ਆਹ ਬਣੀ ਵੀ ਜਾਂਦਾ ਨਵਾਂ, ਮਿਸਤਰੀ ਲੱਗੇ ਆ। ਫਿਲਹਾਲ ਉਸ ਪੁਲ ਤੋਂ ਜਾਵਾਂਗੇ। ਆਹ ਸਾਡਾ ਅੱਜ ਦਾ ਵਿਊ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇਹ ਯੂਟਿਊਬਰ ਬਾਈ ਆ, ਉਹਦੀ ਸਾਈਕਲ ਖੜੀ ਆ, ਬਹੁਤ ਹੀ ਫੇਮਸ ਆ। ਤੁਸੀਂ ਸਰਚ ਵੀ ਕਰਕੇ ਦੇਖ ਸਕਦੇ ਹੋ। ਇਹ ਕਬੂਤਰ ਲੈ ਕੇ ਯਾਤਰਾ ਕਰਦਾ ਪਿਆ ਬਾਈ, ਹਨਾ। ਇਹਦੀ ਆਈਡੀ ਵੀ ਆ ਅਰਜੁਨ ਫਿਜ਼ੀਕਲ। ਹਾਂਜੀ, ਪਰ ਹੁਣ ਪਤਾ ਨਹੀਂ ਕਿੱਥੇ ਆ, ਰੂਮ 'ਚ ਹੋਣਾ ਜਾਂ ਕਿਸ ਪਾਸੇ ਗਿਆ ਹੋਣਾ ਵੀਰੇ ਲੰਗਰ ਪਾਣੀ ਛਕਣ। ਕਬੂਤਰ ਨਾਲ ਹੀ ਹੁੰਦਾ ਵੀਰੇ ਇਹਦੇ। ਆਪਾਂ ਮਿਲਿਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਿਮਾਰ ਹੋ ਗਈ ਸੀ ਜੀ, ਇਸ ਕਰਕੇ ਦਵਾਈ ਲੈਣ ਆਏ ਹਾਂ ਡਿਸਪੈਂਸਰੀ 'ਚ। ਇੱਥੇ ਫ੍ਰੀ ਦਵਾਈ ਮਿਲਦੀ ਹੈ ਜੀ, ਗੁਰੂ ਘਰ ਦੇ ਬਿਲਕੁਲ ਨਾਲ ਆ। ਹੁਣ ਯਾਤਰਾ ਸ਼ੁਰੂ ਕਰਦੇ ਹਾਂ ਜੀ ਅਸੀਂ। ਮਾੜਾ ਜਿਹਾ ਤੁਹਾਨੂੰ ਵਿਊ ਦਿਖਾ ਦਿੰਦੇ ਹਾਂ, ਪੁਲ ਆ ਜੀ। ਯਾਤਰਾ ਸ਼ੁਰੂ ਕਰ ਚੁੱਕੇ ਹਾਂ ਜੀ ਆਹ ਪੁਲ ਤੋਂ। ਹਾਂਜੀ, ਸਾਰੇ ਅੱਗੇ ਆ ਜੀ, ਦੋ ਹੀ ਬੈਕ ਆ। 4 ਕਿਲੋਮੀਟਰ ਵਾਲਾ ਜਿਹੜਾ ਸਫ਼ਰ ਆ ਜੀ, ਉਹ ਗੱਡੀ ਤੇ ਹੁੰਦਾ ਜੀ। ਆ ਦੇਖੋ, ਸਾਰੇ ਬੈਠ ਚੁੱਕੇ ਆ। ਹੁਣ ਆਪਾਂ 4 ਕਿਲੋਮੀਟਰ ਦਾ ਸਫ਼ਰ ਗੱਡੀ ਤੇ ਤੈਅ ਕਰਾਂਗੇ, ਫਿਰ ਅੱਗੇ ਪੈਦਲ ਯਾਤਰਾ ਸ਼ੁਰੂ ਹੋਊਗੀ ਜੀ।
ਹਿਸਾਬ ਕਰ ਲਓ ਮੈਨੂੰ, ਕਿੰਨੇ ਕਿੰਨੇ ਪੈਸੇ ਖਰਚਣੇ।
ਕਿੰਨੇ ਪੈਸੇ ਲੱਗਣਗੇ?
ਓਏ ਠੋਕਰੀ ਉਹ ਮੋਰੇ।
700-800 ਰੁਪਏ।
ਜਾਗੂ ਏ ਤੇਰਾ ਲੂਛਾ।
ਯਾਤਰਾ ਸ਼ੁਰੂ ਹੈ ਜੀ। ਗੱਡੀ ਵਾਲਾ ਹੁਣ ਆ ਗਿਆ। ਇਹ 700-800 ਰੁਪਏ ਲੈਂਦਾ ਉੱਪਰ ਜਾਣ ਦਾ ਜੀ, ਬੈਗ ਵਗੈਰਾ ਜਿਹੜਾ ਨਹੀਂ ਚੱਕ ਸਕਦਾ। ਹਾਂ, ਵੇਖੋ ਵਿਊ ਜੀ, ਝਰਨਾ ਵੇਖੋ। ਬਾਕੀ ਅੱਗੇ ਵਿਖਾਉਂਦੇ ਹਾਂ ਜੀ। ਟਰੈਕ ਸ਼ੁਰੂ ਹੋ ਚੁੱਕਿਆ ਜੀ, ਸੜਕ ਖਤਮ ਹੋ ਗਈ ਪਿੰਡਾਂ ਦੀ।
ਬਾਬਾ ਜੀ।
ਹੁਣ ਟਰੈਕ ਸ਼ੁਰੂ ਹੋ ਚੁੱਕਿਆ। ਉਹ ਨਵਜੇ, ਸਹੀ ਤਰ੍ਹਾਂ ਫੜ। ਛੋਲੇ ਤੇ ਬਦਾਮ ਦੀ ਸੇਵਾ ਲਾ ਰਹੇ ਨੇ ਸੇਵਾਦਾਰ। ਵਾਹਿਗੁਰੂ। ਹਾਂਜੀ, ਇਹ ਬਾਬਾ ਜੀ ਇੱਥੇ ਪਤੀਸਾ ਵੇਚਦੇ ਆ, ਹਰੇਕ ਸਾਲ ਹੀ ਆਉਂਦੇ ਆ। ਠੀਕ ਹੈ, ਇਹ ਵੀਰੇ ਨੇ ਆਪਣੀਆਂ ਫੋਟੋਆਂ ਖਿੱਚੀਆਂ ਜੀ, ਬਹੁਤ ਸੋਹਣੀ ਵੀਰਾ ਫੋਟੋ ਖਿੱਚਦਾ। ਹਾਂਜੀ, ਬਾਕੀ ਵੇਟ ਕਰਦੇ ਪਏ ਸਾਰਿਆਂ ਦਾ। ਚੰਗਾ ਜੀ, ਬਾਏ ਬਾਏ। ਵਾਹਿਗੁਰੂ। ਯਾਤਰਾ ਸ਼ੁਰੂ ਕੀਤੀ ਹੋਈ ਹੈ ਜੀ। 13 ਕਿਲੋਮੀਟਰ ਦੂਰ ਰਹਿ ਗਿਆ ਜੀ ਹੇਮਕੁੰਟ ਸਾਹਿਬ। ਬਾਕੀ ਉੱਥੇ ਦਾ ਤੁਹਾਨੂੰ ਵਿਊ ਕਰਵਾਵਾਂਗੇ। ਹੁਣ ਜਾ ਕੇ ਅਸੀਂ ਰੁਕਾਂਗੇ ਜੀ ਗੋਬਿੰਦ ਧਾਮ, ਫਿਰ ਕੱਲ੍ਹ ਹੇਮਕੁੰਟ ਸਾਹਿਬ ਦੀ ਯਾਤਰਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਤੋਂ ਹੈਗਾ ਅੰਮ੍ਰਿਤ ਵੀਰ, ਜਿਹੜਾ ਦੋਵੇਂ ਬੈਗ ਚੁੱਕ ਕੇ ਇਕੱਲੇ ਹੀ ਤੁਰਦਾ ਜਾ ਰਿਹਾ। ਤੇ ਇੱਧਰ ਬਾਬਾ ਜੀ, ਇਹ ਵੀ ਲੁਧਿਆਣੇ ਤੋਂ ਆ। ਇਹ ਬਸ ਖਾਲੀ ਹੱਥ।
ਇਹ ਆ ਜੀ ਪੰਜਾਬ ਦੀ ਜਵਾਨੀ। ਦੇਖੋ ਜੀ, ਬਹੁਤ ਮੁਸ਼ਕਿਲ ਟਰੈਕ ਤੇ ਵੀ ਡੰਡ ਲਾ ਰਹੇ ਆ।
ਇਹ ਆ ਜੀ ਉਹ ਪੁਲ ਜਿੱਥੋਂ ਹੇਮਕੁੰਟ ਸਾਹਿਬ ਗੋਬਿੰਦ ਧਾਮ 4 ਕਿਲੋਮੀਟਰ ਦੂਰ ਰਹਿ ਜਾਂਦਾ ਜੀ। ਦੋ ਤਿੰਨ ਚੀਜ਼ਾਂ ਤੋਂ ਵੀ ਖਾਸ ਧਿਆਨ ਰੱਖਣਾ ਜੀ। ਇੱਕ ਹੋ ਗਿਆ ORS, ਜਿਹੜਾ ਪਾਣੀ ਦੀ ਕਮੀ ਨਹੀਂ ਮਹਿਸੂਸ ਹੋਣ ਦਿੰਦਾ ਜੀ, ਕਿਉਂਕਿ ਇੱਥੇ ਪਾਣੀ ਬਹੁਤ ਠੰਡਾ। ਜੇ ਆਪਾਂ ਪਾਣੀ ਜ਼ਿਆਦਾ ਪੀਂਦੇ ਹਾਂ ਤਾਂ ਵੀ ਬਿਮਾਰ ਹੁੰਦੇ ਹਾਂ, ਜੇ ਨਾ ਪੀਏ ਤਾਂ ਵੀ ਬਿਮਾਰ ਹੁੰਦੇ ਹਾਂ ਜੀ। ਤੇ ਰਸਨਾ ਵਗੈਰਾ ਹੋ ਗਿਆ ਜੀ, ਇੱਕ ਮੁਕਤ ਕਪੂਰ ਦੀ ਟਿੱਕੀ ਹੋ ਗਈ ਜਿਨ੍ਹਾਂ ਦੀ ਸਾਹ ਦੀ ਪ੍ਰੋਬਲਮ ਆ। ਬਾਕੀ ਉਹ ਵੀ ਲੈ ਕੇ ਤੁਰੋ ਜੀ, ਕੋਈ ਵੱਡਾ। ਹੁਣ ਆਪਾਂ ਬੱਦਲਾਂ 'ਚ ਆ ਗਏ ਹਾਂ ਜੀ। ਆ ਵੇਖੋ ਬੱਦਲ।
ਤੇ ਆ ਜੀ ਮੈਂ।
ਮੇਲੇ ਤੇ ਨਹੀਂ, ਮੈਂ ਮੱਥਾ ਟੇਕਣ ਆਇਆ ਬਾਬਾ ਜੀ।
ਹੁਣ ਅੱਧਾ ਕਿਲੋਮੀਟਰ ਹੀ ਰਹਿ ਗਿਆ ਟਰੈਕ ਜੀ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ। ਆਹ ਦੇਖੋ ਜੀ ਨਾਲ ਦੇ, ਬਾਕੀ ਤਾਂ ਸਾਰੇ ਪਹੁੰਚ ਗਏ। ਮੇਰੀ ਥੋੜ੍ਹੀ ਸਿਹਤ ਜੀ ਖਰਾਬ ਹੋ ਗਈ ਸੀ, ਇਸ ਕਰਕੇ ਮੈਂ ਪਿੱਛੇ ਆ ਜੀ। ਮੇਰੇ ਨਾਲ ਮੇਰਾ ਚਾਚਾ ਕਾਲੂ ਆ ਜੀ।
ਦੋਨਾਂ ਨੂੰ ਨੇਕੂ ਨਾ।
ਬਾਕੀ ਉੱਥੇ ਜਾ ਕੇ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ ਪਿਆਰੋ, ਫਾਈਨਲੀ ਅਸੀਂ ਗੋਬਿੰਦ ਧਾਮ ਪਹੁੰਚ ਚੁੱਕੇ ਹਾਂ ਜੀ। ਬਸ ਥੋੜ੍ਹੀ ਦੂਰ ਹੈਗਾ, 500 ਮੀਟਰ। ਆਹ ਵੇਖੋ ਜੀ ਹੈਲੀਪੈਡ, ਜਿੱਥੇ ਹੈਲੀਕਾਪਟਰ ਲੈਂਡ ਹੁੰਦੇ ਆ ਜੀ, ਉਹ ਹੈਲੀਪੈਡ ਬਣੇ ਹੋਏ ਆ। ਦੇਖੋ, ਦੋ ਬਣੇ ਹੋਏ ਆ ਤੇ ਉਹ ਸਾਹਮਣੇ ਝੁੱਗੀਆਂ, ਇਹ ਰੈਂਟ ਤੇ ਮਿਲਦੀਆਂ। ਬਟ ਆਪਾਂ ਗੁਰੂ ਘਰ ਹੀ ਰਵਾਂਗੇ, ਹਨਾ ਜੀ। ਚਲੋ ਠੀਕ ਆ ਦੋਸਤੋ, ਫਿਰ ਮਿਲਦੇ ਆ ਗੁਰੂ ਘਰ। ਵਾਹਿਗੁਰੂ ਜੀ। ਫਾਈਨਲੀ ਆ ਗਏ ਹਾਂ ਜੀ ਅਸੀਂ ਗੋਬਿੰਦ ਧਾਮ। ਬਹੁਤ ਹੀ ਮੀਂਹ ਪੈ ਰਿਹਾ ਮੱਠਾ ਮੱਠਾ, ਬਟ ਸਾਰਿਆਂ ਨੇ ਆ ਪਾਏ ਹੋਏ ਆ ਜੀ, ਤੁਸੀਂ ਦੇਖ ਸਕਦੇ ਹੋ।
आपको पूछूंगा यहाँ आके कैसा फील हो रहा है आपको?
हमें बढ़िया लग रहा फील।
बढ़िया, ठंडा मौसम है ना?
ठंडा बढ़िया, चकाचक मौसम, बहुत ज्यादा।
जैकेट जुकेट पहन के कैसे, फिट हो ना?
फिट है, दो दो पहन रखी है।
ओके, मिलते हैं आपको फिर। ਚਲੋ ਬਾਬਾ ਜੀ, ਚੱਲੀਏ।
ਇਹ ਆ ਜੀ ਸਾਡਾ, ਕਹਿੰਦੇ ਨੇ ਜਿਵੇਂ ਕਿ ਇੱਕ ਗਰੁੱਪ 'ਚ ਫਨੀ ਕਮੇਡੀਅਨ ਬੰਦਾ ਹੁੰਦਾ ਹਨਾ, ਉਵੇਂ ਇੱਕ ਆ ਸਾਡੇ 'ਚ ਆਇਆ ਨਵਾਂ ਬੰਦਾ, ਹੈ ਲੁਧਿਆਣੇ ਦਾ, ਮਿਲਿਆ ਸਾਨੂੰ ਪਹਿਲੀ ਵਾਰੀ, ਪਰ ਬਹੁਤ ਹੀ ਫਨੀ ਕਮੇਡੀਅਨ ਆ। ਤੇ ਆ ਕਿਵੇਂ ਆ ਇਹਦਾ ਇਹ ਉਹ ਕਿੱਧਰ ਗਿਆ ਜਾਗੂ? ਜਾਗੂ, ਜਾਗੂ, ਜਾਗੂ। ਇਹ ਸਾਡਾ ਬੰਦਾ ਜੀ, ਤੇ ਇਹ ਬੰਦੇ ਦਾ ਬਹੁਤ ਪਿਆਰ ਆ।
ਇਹ ਬਾਬਾ ਜੀ, ਇੱਕ ਗੱਲ ਸਮਝਾਉਂਦਾ ਇਹਨੂੰ ਮੈਂ, ਇਹ ਸਮਝਦਾ ਨਹੀਂ ਹੈਗਾ, ਬਸ ਉੱਤੇ ਐਂ ਹੀ ਕਰ ਲੂਗਾ, ਕਿਰਪਾਨ ਐਂ ਕਰਕੇ ਐਂ ਕਰ ਦਿੰਦਾ ਵਾ। ਇਹ ਕੋਈ ਗੱਲ ਹੁੰਦੀ ਹੈ? ਚਲਾ ਵੀ ਚਲਾ, ਇੱਕ ਪਤਾ ਲੱਗੇ ਹੀ ਚੱਲਿਆ ਵਾ।
ਜਵਾਬ ਦਿਓ, ਜਵਾਬ ਦਿਓ।
ਜਵਾਬ ਦਿਓ ਤੁਸੀਂ ਵੀ।
ਸੋਸ਼ਲ ਮੀਡੀਆ ਸਾਹਮਣੇ ਜਵਾਬ।
ਏਦਾਂ ਰੋਂਦਾ ਹੁੰਦਾ ਬਾਬਾ, ਬਸ ਇੱਕ ਐਂ ਚਲਾਓ ਖਿੱਚ ਕੇ।
ਬਾਬਾ ਜੀ ਬੋਲੋ ਸੋਸ਼ਲ ਮੀਡੀਆ।
ਤੇ ਜਦੋਂ ਬਾਬਾ ਜੀ ਆਪਣੀ ਲੜਾਈ ਹੋਈ ਹੈ, ਕਿੱਥੇ ਭੱਜਿਆ ਸੀ?
ਇਹ ਡਰ ਕੇ ਭੱਜ ਗਏ ਸਾਰੀ ਮੰਡੀਰ, ਮੈਂ ਤੇ ਇਹ ਕਾਲੂ ਭਰਾ ਖੜੇ ਸੀ ਤੁਹਾਡੇ ਨਾਲ। ਹਾਂਜੀ। ਇਹ ਬਾਕੀ ਸਾਰੇ ਗਾਇਬ।
ਬਾਬਾ ਜੀ, ਤੁਰਦਾ ਕਿਵੇਂ ਪਿਆ ਵਾ?
ਓਏ ਇਹ ਬੰਦਾ ਵੀ, ਇਹ ਵੀ ਬੰਦਾ ਘੈਂਟ ਆ ਭਰਾ, ਇਹ ਆਪਣਾ ਵਾ।
ਤੇ ਤੁਰਦਾ ਕਿਵੇਂ, ਤੁਰਦਾ ਕਿਵੇਂ ਬਾਬਾ ਜੀ? ਜਾਗੂ ਭਰਾ।
ਤੁਹਾਨੂੰ ਪਤਾ ਜੀ ਸਾਧ ਸੰਗਤ ਜੀ, ਇਹ ਮਹਾਰਾਜ ਦੀ ਕਿਰਪਾ ਵਾਲਾ ਬੰਦਾ ਹੈ, ਉਹਨੇ ਓਕੇ ਕਰਤੀ ਹੋਈ ਹੈ, ਮੈਨੂੰ ਪਤਾ ਹੈ ਬਾਬਾ ਜੀ। ਹੁਣ ਕੀ ਗੱਲ, ਹੁਣ ਮੈਂ ਜਵਾਬ ਦੇ ਨਹੀਂ ਸਕਦਾ ਬਾਬਾ ਜੀ।
ਬੋਲ ਸਕਣਾ? ਵੀਡੀਓ ਔਨ ਹੈ।
ਬਾਬਾ, ਜਵਾਬ ਦੇਣ ਦਾ ਮੌਕਾ ਮਿਲਿਆ ਹੀ ਨਹੀਂ ਤੈਨੂੰ, ਕਿੱਥੇ ਦੇ ਦੇਣਾ ਤੂੰ? ਚੱਲ ਬਾਬਾ ਜੀ ਅੱਗੇ।
ਬਾਬਾ ਜੀ, ਇਹ ਤੁਰਦੇ ਕਿਵੇਂ ਆ?
ਹਾਂ।
ਇਹ ਆ ਜੀ ਗੁਰਦੁਆਰਾ ਗੋਬਿੰਦ ਧਾਮ। ਮਹਾਰਾਜ ਸੱਚੇ ਪਾਤਸ਼ਾਹ, ਇੱਥੇ ਰਾਤ ਕੱਟ ਕੇ ਕੱਲ੍ਹ ਦੀ ਯਾਤਰਾ, ਜੇ ਸਿਹਤ ਹੋਈ ਸਹੀ ਤਾਂ ਆਪਾਂ ਕਰਾਂਗੇ, ਨਹੀਂ ਤਾਂ ਅਗਲੇ ਦਿਨ ਕਰਾਂਗੇ। ਬਾਕੀ ਅੰਦਰ ਤੁਹਾਨੂੰ ਵਿਊ ਕਰਾਉਂਦੇ ਆ ਜੀ। ਵਾਹਿਗੁਰੂ ਸਤਿਨਾਮ। ਇੱਧਰ ਗੁਰਦੁਆਰਾ ਸਾਹਿਬ ਪ੍ਰਕਾਸ਼ ਕੀਤਾ ਹੋਇਆ ਜੀ। ਆਹ ਵੇਖੋ ਜੀ, ਇੱਧਰ ਰੂਮ ਬੁੱਕ ਕਰਾਉਂਦੇ ਆ। ਸਤਿ ਸ਼੍ਰੀ ਅਕਾਲ।
ਉਹ ਪਿੱਛੇ ਲੰਗਰ ਹਾਲ ਆ ਜੀ, ਉਹ ਦੇਖੋ ਸੰਗਤ ਹੈ। ਗੋਬਿੰਦ ਧਾਮ ਆ ਕੇ ਜੀ ਅਸੀਂ ਲਿੱਤਾ ਕਮਰਾ। ਆਹ ਦੇਖੋ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਪਣੇ ਆਪਣੇ ਬੈੱਡ ਤੇ ਆ ਜੀ। ਬਹੁਤ ਹੀ ਵਧੀਆ ਕਮਰਾ ਮਿਲਿਆ ਸਾਨੂੰ। ਇਹ ਮਿਲਿਆ 1300 ਰੁਪਏ ਦਾ, 7-8 ਬੈੱਡ ਹੈ ਜੀ।
ਇਹ ਵੇਖ ਲੈ, ਤੇਰੀ ਚਲਾਕੀ ਆ ਗਈ ਸਾਹਮਣੇ।
ਇੱਕ ਬੰਦਾ ਸਾਡਾ ਗਿਆ ਪਿਆ ਜੀ।
ਜਾੜੇ ਦੀ ਸੁਣ ਕੇ।
ਇਹ ਸਾਰੇ ਚੱਲੇ ਰੋਟੀ ਖਾਣ ਤੇ ਅਸੀਂ ਲੱਗੇ ਸੌਣ। ਦਿਨ ਚੌਥਾ, ਇੱਥੇ ਸੌਣ ਲੱਗੇ ਹਾਂ ਜੀ ਅਸੀਂ। ਖਤਮ ਕਹਾਣੀ। ਮੈਂ ਵੀ ਚੱਲਿਆ।